ਪੁਲਿਸ ਸਟੇਸ਼ਨ थाना सदर खरੜ ਦੀ ਵੱਡੀ ਕਾਮਯਾਬੀ ਇੱਕ ਅਫਰੀਕਨ ਨੌਜਵਾਨ ਕਰੀਬ 540 ਗ੍ਰਾਮ ਕੋਕੀਨ ਅਤੇ 10000 ਰੁਪਏ ਡਰੱਗ ਮਨੀ ਨਾਲ ਕੀਤਾ ਗ੍ਰਿਫਤਾਰ ਜਾਣਕਾਰੀ ਦਿੰਦੇ ਐਸਐਸਪੀ ਹਰਮਨਦੀਪ ਸਿੰਘ ਹੰਸ ਪੰਜਾਬ ਦੇ ਵਿੱਚ ਜਿਹੜਾ ਮਾਨਯੋਗ ਸੀਐਮ ਸਾਹਿਬ ਦੇ ਡੀਜੀਪੀ ਸਾਹਿਬ ਦੀ ਅਗਵਾਈ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਅਭਿਆਨ ਇਹ ਚੱਲ ਰਿਹਾ ਹੈਗਾ ਉਦੇ ਵਿੱਚ ਮੁਹਾਲੀ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈਗੀ ਖਰੜ ਦੇ ਏਰੀਏ ਦੇ ਵਿੱਚ ਇੱਕ افਰੀਕਨ ਸਟੂਡੈਂਟ ਸੀਗਾ ਨਾਈਜੀਰੀਆ ਦਾ ਐਕੇ ਜ਼ੋਨਾ ਨਾਮ ਤੋਂ ਇਹ ਬੰਦਾ ਹੈਗਾ ਨਾਈਜੀਰੀਅਨ ਇਹਦੇ ਤੋਂ ਜਿਹੜੀ ਹੈਗੀ 540 ਗ੍ਰਾਮ ਕੋਕੇਨ ਰਿਕਵਰ ਕੀਤੀ ਗਈ ਹੈ ਜਿਹਦੀ ਕਿ ਕਮਰਸ਼ੀਅਲ ਕੁਆਂਟੀਟੀ ਵੀ 100 ਗ੍ਰਾਮ ਹੈ ਤੇ ਦੀ ਜਿਹੜੀ ਵੈਲਿਊ ਹੈਗੀ ਉਹ 5 ਤੋਂ 6 ਕਰੋੜ ਦੇ ਕਰੀਬ ਦੀ ਵੈਲਿਊ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਹੈਗੀ ਹੈ ਇਦੇ ਕੋਲ ਬੰਦੇ ਕੋਲ ਕੋਈ ਅਲੇ ਇਸ ਟਾਈਮ ਆਪਣਾ ਪਾਸਪੋਰਟ ਵੀ ਨਹੀਂ ਹੈਗਾ ਇਹ ਵੀਜ਼ਾ ਵੀ ਓਵਰ ਸਟੇ ਕੀਤਾ ਹੋਇਆ ਤੇ ਇੱਥੇ ਨਸ਼ਿਆਂ ਦਾ ਕੰਮ ਕਰ ਰਿਹਾ ਸੀਗਾ ਟੋਟਲ ਜਿਹੜੀ ਰਿਕਵਰੀ ਸਾਡੇ ਕੋਲ ਹੈਗੀ ਹੈ ਜੀ 540 ਗ੍ਰਾਮ ਕੋਕੀਨ 10000 ਰੁਪਿਆ ਕਰੰਸੀ ਇਹ ਤੋਂ ਮਿਲੀ ਹੈ 8 ਛੋਟੇ ਲਿਫਾਫੇ ਜਿਹੜੇ ਚ ਪਾ ਕੇ ਡਿਸਟ੍ਰਿਬਿਊਟ ਕਰਦੇ ਸੀ ਬਿਲਕੁਲ ਪਲਾਸਟਿਕ ਦੇ ਉਹ ਛੋਟੇ ਛੋਟੇ ਸਟੀਲ ਦੇ ਚਮਚ ਪੇਪਰ ਰੋਲ ਤੇ ਇੱਕ ਡਿਜੀਟਲ ਟੰਡਾ ਜਿਹੜਾ ਮੈਜ਼ਰਮੈਂਟਲ ਆ ਉਹ ਸਾਰਾ ਕੁਝ ਇਤੋਂ ਰਿਕਵਰ ਹੋਇਆ ਇਹ ਇੱਥੇ ਜਿਹੜਾ 골ਡਨ ਸਟੇਟ ਹੈ 115 ਸੈਕਟਰ ਚ ਉੱਥੇ 116 ਬੀ ਫਲੈਟ ਨੰਬਰ ਹੈਗਾ ਫਰਸਟ ਫਲੋਰ ਤੇ ਉੱਥੇ ਹੀ ਰਹਿ ਰਿਹਾ ਸੀਗਾ ਪੁਲਿਸ ਪਾਰਟੀ ਨੂੰ ਜਿਹੜੀ ਇਨਫੋਰਮੇਸ਼ਨ ਸੀਗੀ ਉਸ ਦੇ ਬੇਸ ਤੇ ਅਸੀਂ ਨਾਕਾ ਲਗਾਇਆ ਸੀਗਾ ਉਸ ਤੋਂ ਇਹਦੇ ਕੋਲੋਂ ਜਿਹੜੀ ਟੋਟਲ ਰਿਕਵਰੀ ਹੋਣ ਤੋਂ ਬਾਅਦ ਸਦਰ ਖਰੜ ਪੁਲਿਸ ਸਟੇਸ਼ਨ ਦੇ ਵਿੱਚ ਅਸੀਂ ਐਫ ਆਈ ਆਰ ਦਰਜ ਕੀਤੀ ਸਰ ਹੁਣ ਜੋ ਤੱਕ ਦੀ ਇਨਵੈਸਟੀਗੇਸ਼ਨ ਹੈ ਨਹੀਂ ਕਰਦਾ ਸੀ ਅੱਜ ਹੋਰ ਵੀ ਦੇ ਨਾਲ ਨਹੀਂ ਹੋਰ ਵੀ ਇਹਦੇ ਨਾਲ ਆ ਰਹੇ ਆ ਇਹਦੇ ਮੋਬਾਈਲ ਦੀ ਵੀ ਅਸੀਂ ਮਤਲਬ ਇਨਟੈਰੋਗੇਸ਼ਨ ਵੀ ਕੀਤੀ ਹੈ ਤੇ ਨਾਲ ਜਿਹੜਾ ਮੋਬਾਈਲ ਹੈਗਾ ਉਹਦਾ ਵੀ ਅਸੀਂ ਫੋਰੈਂਸਿਕ ਚੈੱਕ ਕਰ ਰਹੇ ਆ ਤੇ ਹੁਣ ਜਿਹੜੇ ਇਹਦੇ ਅੱਗੇ ਸਾਥੀ ਹੈਗੇ ਆ ਉਹ ਸਾਰੇ ਵੀ ਅੱਗੇ ਜਿਨ੍ਹਾਂ ਤੋਂ ਲਿਆਂਦਾ ਸੀਗਾ ਤੇ ਵੇਚਦਾ ਕਿਤੇ ਕਿਤੇ ਪਾਸੇ ਸੀਗਾ ਉਹਦੇ ਤੇ ਅਸੀਂ ਹੁਣ ਕੰਮ ਕਰ ਰਹੇ ਹਾਂ ਦੀ ਡਿਮਾਂਡ ਦਾ ਲੈ ਲਿਆ ਸੀ ਹਾਂਜੀ ਕਿੰਨੇ ਟਾਈਮ ਤੋਂ ਰਹਿ ਰਹੇ ਸੀ ਸਰ ਕਿੰਨੇ ਟਾਈਮ ਇੱਕ ਕਾਫੀ ਲੰਬੇ ਸਮੇਂ ਤੋਂ ਇੱਥੇ ਹੀ ਰਹਿ ਰਿਹਾ ਹੈ ਮਤਲਬ ਭਲੇ ਹਾਲੇ ਹਾਲੇ ਕਿਉਂਕਿ ਇਹਦੀ ਡਾਕੂਮੈਂਟੇਸ਼ਨ ਜਿਹੜੀ ਇਸ ਅਡਰੈਸ ਤੇ ਹੈਗਾ ਉਹ ਤਕਰੀਬਨ 6 ਮਹੀਨੇ ਤੋਂ ਰਹਿ ਰਿਹਾ ਹੈ ਲੇਕਿਨ ਇੰਡੀਆ ਪਹਲਾ ਤੋਂ ਹੈ ਕਿਉਂਕਿ ਹਲੇ ਸੀਦਾ ਪਾਸਪੋਰਟ ਇੰਟਰਵਿਊ ਵਗੈਰਾ ਸਾਰੀ ਅਸੀਂ ਇਮੀਗ੍ਰੇਸ਼ਨ ਫੀਲੋ ਤੋਂ ਵੀ ਲੈ ਰਹੇ ਹਾਂ ਵੀ ਸਾਨੂੰ ਕਲੈਰਿਟੀ ਹੋ ਜੇ ਕਿ ਕਦੋਂ ਤੋਂ ਇੰਡੀਆ ਤੇ ਉੱਚੇ ਰਹਿ ਰਹੇ ਤੇ ਇਹਦੇ ਕੰਮ ਨਹੀਂ ਇਹ ਪਹਿਲੇ ਉਸ ਮੈਂ ਕਹਿ ਰਿਹਾ ਨਾ ਵੀ ਡਾਕੂਮੈਂਟੇਸ਼ਨ ਹੈ ਜਿਹੜੀ ਹਲੇ ਸਾਡੀ ਨਹੀਂ ਹੋ ਪਾਰੀ ਕਿਉਂਕਿ ਇਹਦੇ ਪਾਸਪੋਰਟ ਵੀ ਅਵੇਲੇਬਲ ਨਹੀਂ ਹਾਂਜੀ ਜਿਹੜਾ ਹੈ ਟੂਰੇਡਾ ਹੈ ਬਿਲਕੁਲ ਮੁਤਾਬਿਕ ਸਾਡੇ ਇਨਵੈਸਟੀਗੇਟ ਨਹੀਂ ਉਹ ਹੀ ਅਸੀਂ ਉਹਨਾਂ ਕਰ ਰਹੇ ਹਾਂ ਜੀ ਇਨਟੈਰੋਗੇਟਰ ਦੇ ਅੱਗੇ ਇਨਵੈਸਟੀਗੇਟ ਵੀ ਆਖਰਕਾਰ ਕਿਹਨੂੰ ਕਿਹਨੂੰ ਕਰਦਾ ਸੀ ਦੋਨੋਂ ਚੀਜ਼ਾਂ ਦੇਖਣ ਵਾਲੀਆਂ ਐ ਫਾਰਵਰਡ ਬੈਕਵਰਡ ਕਿ ਸਪਲਾਈ ਕਿਨੂੰ ਕਰਦਾ ਸੀ ਤੇ ਲੈ ਕੇ ਕਿੱਥੋਂ ਆਂਦਾ ਸੀ ਜੀ ਫਰਸਟ ਅਫੈਂਡਰ ਹਾਂਜੀ ਫਰਸਟ ਅਫੈਂਡਰ ਹਾਂਜੀ ਫਸੇ ਸਰ ਇਸ ਤੋਂ ਪਹਿਲਾਂ ਵੀ ਕੋਈ ਕ੍ਰਿਮੀਨਲ ਹਿਸਟਰੀ ਨਹੀਂ ਸਾਹਮਣੇ ਆਈ ਨਹੀਂ ਨਹੀਂ ਹਾਲੇ ਤੱਕ ਕੋਈ ਨਹੀਂ ਆਈ ਹਾਲੇ ਸੋ ਲੈ ਕੇ ਆਂਦੇ ਸੀ ਪ੍ਰਾਇਮਰੀ ਉਹ ਹਾਲੇ ਜਿਹੜੀ ਪ੍ਰਾਇਮਰੀ ਇਨਵੈਸਟੀਗੇਸ਼ਨ ਉਹ ਹੀ ਐਨਸੀਆਰ ਦਿੱਲੀ ਰੀਜਨ ਦਾ ਕੋਈ ਦੱਸ ਰਿਹਾ ਹੈ ਹੁਣ ਜੋ ਅਸੀਂ ਰਿਮਾਂਡ ਦਾ ਲੈ ਲਿਆ ਐਗਜ਼ੈਕਟ ਡਿਟੇਲ ਪਤਾ ਕਰਕੇ ਫਿਰ ਅਸੀਂ ਉਹਨੂੰ ਕਵਰ ਕਰਦੇ ਹਾਂ ਸੰਦੂਕਾਂ ਦਾ ਇਨਵੋਲਵਮੈਂਟ ਕੋਈ ਸਾਹਮਣੇ ਆਈ ਹੈ ਇਹਨੂੰ ਹਾਲੇ ਤੱਕ ਨਹੀਂ ਆਈ ਬਟ ਡੈਫੀਨੇਟਲੀ ਇਸ ਤਰ੍ਹਾਂ ਦੀਆਂ ਛੋਟੀਆਂ ਛੋਟੀਆਂ ਥੈਲੀਆਂ ਇਹਨੇ ਰੱਖੀਆਂ ਹੋਈਆਂ ਵੇਚਣ ਲਈ ਰੋਮੈਟੋ ਦੀ ਟੇਪ ਵਗੈਰਾ ਰੱਖੀ ਹੋਈ ਹੈ ਚੰਮਚ ਹੈਗੇ ਛੋਟੇ ਇਕੰਡਾ ਉਹ ਡੈਫੀਨਿਟਲੀ ਪੁਆਇੰਟ ਆਫ ਸੇਲ ਤਾਂ ਕਰ ਰਿਹਾ ਸੀਗਾ ਤੇ ਹੁਣ ਕਿਹਨੂੰ ਕਿਹਨੂੰ ਕਰ ਚੁੱਕਿਆ ਸੇਲ ਹੋਰ ਕਿੱਥੇ ਕਿੱਥੇ ਸਪਲਾਈ ਕੀਤਾ ਉਹ ਅਸੀਂ ਹੁਣ ਰਿਮਾਡ ਦੇ ਦੌਰਾਨ ਇਹਨਾਂ ਦਾ ਲੱਭਾਂਗੇ ਇਹ ਮੈਟਰ ਵੀ ਕੇਪ ਰੱਖਣ ਦਾ ਕੀ ਮਤਲਬ ਹੈ ਬਲਕਿ ਉਹ ਵੀ ਡਿਸਟ੍ਰੀਬਿਊਟਿੰਗ ਮੇਬੀ ਉਹਨੂੰ ਨੀ ਆਨਲਾਈਨ ਤਾਂ ਨਹੀਂ ਮੇਬੀ ਉਹਦੇ ਤੇ ਉੱਪਰ ਜਿਹੜਾ ਹੁੰਦਾ ਉਹਨੂੰ ਰੈਪ ਕਰਕੇ ਚੰਗੀ ਤਰ੍ਹਾਂ ਮੇਬੀ ਇਹ ਦੇ ਰਹੇ ਹਾਂ ਹਾਂਜੀ ਡਿਸਗਾਈਸ ਕਰ ਰਹੇ ਹੋਵੇ ਮੇਰੇ ਇਹ ਵੀ ਹੋ ਸਕਦਾ ਹੈ ਕਿ ਉਹ ਪਾਲਸ ਜਿਹੜੀਆਂ ਹੈ ਜਾਂ ਕੋਈ ਐਪ ਉਹ ਬਣਾਇਆ ਹੋਵੇ ਜਿਹਦੇ ਉੱਤੇ ਉਹਨੂੰ ਨਹੀਂ ਕੋਈ ਥਾਲੇ ਦਾ ਕੋਈ ਦਲੀ ਨੇ ਵੀ ਜਿਹੜੇ ਕੇਸਸ ਫੜਨੇ ਨੇ ਦਲੀ ਇਨਫੋਰਸਮੈਂਟ ਵਿੰਗ ਨੇ ਉਹਦੇ ਵਿੱਚ ਤੋਂ ਡੇਟਾ ਆ ਆਨਲਾਈਨ ਡਿਲੀਵਰੀ ਐਪਸ ਜੀ ਇਸ ਐਪਸ ਦੇ ਉੱਤੇ ਉਹ ਸਾਰੇ ਟਾਈਮ ਹਾਲੇ ਜਿੰਨਾ ਇਹਦਾ ਮੋਬਾਈਲ ਦੇਖਿਆ ਐਸੀ ਉਹਦੇ ਵਿੱਚੋਂ ਕੋਈ ਇਸ ਤਰ੍ਹਾਂ ਦੀ ਨਹੀਂ ਮਿਲੀ ਹੈਗੀ ਜਿਹੜੀ ਆਪਾਂ ਕਹੀਏ ਵੀ ਇਹ ਐਪ ਜਾਂ ਆਨਲਾਈਨ ਸਾਨੂੰ ਦਿਖੀ। ਮੇਬੀ ਇਹਨੇ ਡਿਲੀਟ ਕੀਤੀ ਹੋਵੇ ਜਾਂ ਕੋਈ ਹਾਈਡ ਕਰਕੇ ਰੱਖੀ ਹੋਵੇ। ਅਸੀਂ ਜਦੋਂ ਫੋਰੈਂਸਿਕਸ ਕਰਾਂਗੇ ਉਦੋਂ ਉਸ ਤੋਂ ਬਾਅਦ ਵੀ ਕੰਨ ਸਰ ਇਨਵੈਸਟੀਗੇਸ਼ਨ ਕੋਈ ਪਤਾ ਲੱਗੇ ਉਹ জব ਕਰਦਾ ਸੀ ਕਿਤੇ ਜਾਂ ਸਿੰਪਲ ਬਸ ਨਹੀਂ ਨਹੀਂ ਇੱਕ ਤਾਂ ਲੈਂਗੁਏਜ ਬੈਰੀਅਰ ਬਹੁਤ ਜ਼ਿਆਦਾ ਇਹਨਾਂ ਨੂੰ ਉਹ ਕਰਨ ਲਈ ਕਿ ਇੰਗਲਿਸ਼ ਵੀ ਬੜੀ ਪ੍ਰੋਬਲਮ ਆਉਂਦੀ ਸਾਨੂੰ ਉਹਨਾਂ ਦੀ ਲੈਂਗੁਏਜ ਨਹੀਂ ਆਉਂਦੀ ਯੂਜ਼ ਕਰਕੇ ਤੇ ਉਹ ਇੱਕ ਵਾਰੀ ਜੇ ਇਹਦੀ ਡਾਕੂਮੈਂਟ ਸਾਨੂੰ ਸਾਰੇ ਰਿਕਵਰ ਹੋ ਜਾਣ ਸੇ ਉਹ ਡਾਕੂਮੈਂਟੇਸ਼ਨ ਤੋਂ ਬਾਅਦ ਸਾਨੂੰ ਹੋਰ ਕਲੈਰਿਟੀ ਹੋਣੀ ਹੈ ਕੋਈ ਸੀਕ੍ਰੀਟ ਇਨਫੋਰਮੇਸ਼ਨ ਦੇ ਆਧਾਰ ਤੇ ਜੀ ਸੀਕ੍ਰੀਟ সিম卡ਰਡ ਦਾ ਪਤਾ ਲੱਗ ਗਿਆ ਸਰ ਕਿਦੇ ਨਾਮ ਤੇ সিম卡ਰਡ ਨਹੀਂ সিম卡ਰਡ ਚੈੱਕ ਕਰਨਾ ਪਿਆ ਲੇਕਿਨ ਉਹ ਸਾਰਾ ਕੁਝ ਉਹ ਫੋਰੈਂਸਿਕਸ ਵੀ ਕਰ ਰਹੇ ਆ ਅੱਜ ਦਾ ਬਲੈਡ ਦੇ ਵਿੱਚ ਵੀ ਨਾਲ ਜਿਹੜੀਆਂ ਜਿੰਨਾ ਮੇ ਲੋਕ ਨੇ ਨਹੀਂ ਨਾਲ ਇੱਕ ਦੋ ਫਲੈਟ ਦੀ ਅਸੀਂ ਬਾਅਦ ਚ ਸਰਚ ਕੀਤੀ ਹੈ ਇੱਕ ਦੋ ਬੰਦੇ ਹੋਰ ਹੈਗੇ ਬਟ ਉਹ ਹਾਲੇ ਸਾਨੂੰ ਕੋਈ ਇਨਵੋਲਵਮੈਂਟ ਇਦਾਂ ਦੀ ਲੱਗੀ ਨਹੀਂ ਉਹਨਾਂ ਦੀ ਕੀ ਹੋਵੇ ਜਾਂ ਨਹੀਂ ਨਹੀਂ ਭਰ ਦੇ ਸਭ ਜਿਮੇਤੀ ਕਿਤੇ ਕ੍ਰਾਈਮ ਰਹਿਣ ਵਾਸਤੇ ਵੀ ਮਾਨੀਓ ਲਿਖੇ ਜਾਓ ਤਾਂ ਹੁਣ ਕ੍ਰਿਮੀਨਲ ਇਸ ਲਈ ਇਹ ਵੀ ਹੋ ਜਾਂਦਾ ਹੈ ਫੋਰਨ ਇੰਟਰਨੈਸ਼ਨਲ ਕੋਰਟ ਕੀ ਹੈ ਜਿਹੜਾ ਰੂਲ ਇਹ ਮਕਾਨ ਮਾਲਕ ਲਈ ਰੂਲ ਹੁੰਦਾ ਹੈ ਕਿ ਉਹਨਾਂ ਨੇ ਜਿਹੜੇ ਨੂੰ ਵੀ ਕਿਰਾਏਦਾਰ ਰੁੱਸਾਉਂਦੀ ਪੁਲਿਸ ਵੈਰੀਫਿਕੇਸ਼ਨ ਕਰਾਣੀ ਹੈ ਪਰ ਨੈਚੁਰਲੀ ਜੇ ਕੋਈ ਫੋਰਨ ਨੈਸ਼ਨਲ ਨੂੰ ਵੀ ਰੱਖਦਾ ਹੈ ਉਹਦਾ ਥਰੂ ਐਮਬੈਸੀ ਸੰਦ ਭੇਜਣਾ ਪੈਂਦਾ ਸੀ ਦੱਸਦੇ ਆ ਵੀ ਕੀ ਹੈਗਾ ਜਾਂ ਉਹ ਇੱਥੇ ਆ ਕੇ ਕਿਸ ਤਰ੍ਹਾਂ ਦਾ ਐਫਆਰਆਰਓ ਤੋਂ ਰਿਕਾਰਡ ਲੈਨੇ ਉਹਨੂੰ ਵੀਜ਼ਾ ਮਿਲਿਆ ਹੈਗਾ ਵੀਜ਼ਾ ਮਿਲਣ ਤੋਂ ਬਾਅਦ ਉਹ ਕਿੱਥੇ ਕਿੱਥੇ ਜੌਬ ਕਰੂਗਾ ਕੀ ਕੀ ਉਹਦੀਆਂ ਕੰਡੀਸ਼ਨਸ ਆ ਉਹ ਫੇਰ ਸਾਰੀਆਂ ਚੈੱਕ ਕਰਦੇ ਆ ਜਿਦਾਂ ਕੋਲੇ ਫਲੇ ਕਰਾਂਗੇ ਉਹ ਤਾਂ ਕੱਲ ਦੀ ਤਾਂ ਗੱਲਾਂ ਨੇ ਰਿਮਾਂਡ ਲਿਆਗਾ ਖਾਂਡਦੀ ਅਸੀਂ